ਹਾਂਜੀ ਦੋਸਤੋ, ਆਪਾਂ ਕਹਿ ਦੇਣਾ ਨਾ ਵੀ ਜਿਹੜੀ ਡਾਕਰ ਮਿੱਟੀ ਆ, ਉਹਦੇ ਵਿੱਚ ਕੁਛ ਹੁੰਦਾ ਨਹੀਂ ਹੈਗਾ ਤੇ ਖਾਸ ਕਰਕੇ ਫਲ ਫਰੂਟ ਨਹੀਂ ਹੁੰਦਾ। ਮੇਰੇ ਪਿੱਛੇ ਇੱਕ ਬੇਲ ਹੈਗੀ, ਜਿਹਦਾ ਤੁਹਾਨੂੰ ਮੈਂ ਸਾਰਾ ਦਿਖਾਊਂਗਾ ਵੀ ਇਹਦੇ ਤੇ ਕਿੰਨਾ ਕੁ ਫਲ ਲੱਗਿਆ, ਕਿੰਨਾ ਕੁਛ ਲੱਗਿਆ ਹੋਇਆ। ਮਿੱਟੀ ਪਿਓਰ ਡਾਕਰ ਹੈ ਤੇ ਡਾਕਰ ਦੇ ਵਿੱਚ ਪਹਿਲਾਂ ਮੱਕੀ ਦਾ ਹੁੰਦਾ ਹੁੰਦਾ ਸੀ, ਮੱਕੀ ਕਦੇ ਇਹਦੇ ਵਾਹਣਾਂ 'ਚ ਨਹੀਂ ਹੁੰਦੀ, ਮੱਕੀ ਵੀ ਬਹੁਤ ਸੋਹਣੀ ਹੋਣ ਲੱਗ ਗਈ। ਇੱਕ ਭੁਲੇਖਾ ਹੀ ਹੁੰਦਾ ਲਾਉਣ ਬੀਜਣ ਦਾ। ਤੇ ਆਹ ਬਾਈ ਨੇ ਨਾ ਇੱਕ ਬੇਲ ਲਾਈ ਹੋਈ ਹੈ ਤੇ ਆਹ ਦੇਖੋ, ਤੇ ਤੁਹਾਨੂੰ ਮੈਂ ਸਾਰੀ ਬੇਲ ਦਿਖਾਉਣਾ ਕੱਲੀ ਕੱਲੀ। ਤੇ ਪਰ ਮੈਂ ਇਹ ਨਹੀਂ ਦੱਸੂੰਗਾ ਵੀ ਇਹ ਕਿਹਦੇ ਖੇਤ ਹੈ, ਕਿਉਂਕਿ ਯਾਰ ਅੱਜ ਕੱਲ੍ਹ ਲੋਕ ਬਾਹਲੇ ਚੰਗੇ ਵੀ ਨਹੀਂ ਰਹੇ ਹਨਾ, ਤੇ ਨੁਕਸਾਨ ਕਰਨ ਲੱਗੇ ਅਗਲੇ ਦਾ ਮਿੰਟ ਮਾਰਦੇ ਨੇ। ਤੇ ਆਹ ਦੇਖੋ ਜੀ, ਬੇਲ ਇਹ ਸਿਰਫ ਐਡੀ ਕੁ ਹੈ। ਤੇ ਇਹਦੇ ਤੇ ਜੇ ਆਪਾਂ ਕੰਮ ਦੀ ਗੱਲ ਕਰੀਏ, ਜਿਵੇਂ ਆਹ ਗੁੱਸੇ ਲਾ ਲਓ, ਆਹ ਤੁਹਾਨੂੰ ਗੁੱਸੇ ਦੀਂਹਦੇ ਹੋਣਗੇ ਕਿੱਡੇ ਕਿੱਡੇ ਲੱਗੇ ਹੋਏ ਨੇ ਅੰਗੂਰਾਂ ਦੇ। ਇਹਦੇ ਤੇ ਗੁੱਸੇ ਗਿਣੇ ਨਹੀਂ ਜਾਂਦੇ, ਮਤਲਬ ਇੰਨੇ ਗੁੱਸੇ ਨੇਗੇ ਲੱਗੇ ਹੋਏ। ਤੇ ਕਿਉਂਕਿ ਅੰਦਰ ਦੀ ਥੋੜ੍ਹਾ ਜਿਹਾ ਹਨੇਰਾ ਪੈਂਦਾ, ਅੰਦਰ ਦੀ ਵੀ ਤੁਹਾਨੂੰ ਮੈਂ ਦਿਖਾ ਦੇਣਾ। ਜਿਵੇਂ ਹੁਣ ਆਹ ਲਾ ਲਓ ਉਰੇ, ਉਰੋਂ ਸਾਰਾ ਦੀਂਹਦਾ। ਆਹ ਦੇਖੋ ਜੀ ਵੀ ਕਿੰਨੇ ਇਹਦੇ ਤੇ ਅੰਗੂਰ ਲੱਗੇ ਹੋਏ ਨੇਗੇ, ਕਿਉਂਕਿ ਇਹ ਗੁੱਸਿਆਂ ਨੇ ਬਹੁਤ ਵੱਡੇ ਹੋਣਾ, ਹਲੇ ਇਹ ਛੋਟਾ ਫਲ ਹੈ, ਨਿੱਕੇ ਨਿੱਕੇ ਨੇਗੇ। ਤੇ ਜਦੋਂ ਵੱਡੇ ਅੰਗੂਰ ਬਣ ਗਏ, ਬਹੁਤ ਵੱਡੇ ਵੱਡੇ ਗੁੱਸੇ ਹੋ ਜਾਣਗੇ। ਇੱਕ ਇੱਕ ਗੁੱਸਾ 3-3, 4-4 ਕਿੱਲੋ ਦਾ ਹੋ ਜਾਂਦਾ ਹੁੰਦਾ। ਤੇ ਆਹ ਦੇਖੋ ਜੀ, ਤੇ ਇਹ ਐਂ ਹੈ ਵੀ ਆਪਾਂ ਬਈ ਇੱਕ ਆਪਣੇ ਮਨ ਦਾ ਵਹਿਮ ਹੈ ਵੀ ਆਪਣੇ ਖੇਤ 'ਚ ਫਲ ਨਹੀਂ ਹੁੰਦਾ, ਆਪਣੀ ਮਿੱਟੀ ਮਾੜੀ ਹੈ, ਕੋਈ ਆਪਣੀ ਮਿੱਟੀ ਦੇ ਵਿੱਚ ਡਾਕਰ ਮਿੱਟੀ ਹੈ, ਇਹਦੇ ਵਾਸਤੇ ਰੇਤਲਾ ਮਿੱਟੀ ਚਾਹੀਦੀ ਹੈ। ਨਾ, ਇਹਦੇ ਵਾਸਤੇ ਕੋਈ ਇਹੋ ਜਿਹੀ ਚੀਜ਼ ਨਹੀਂ ਚਾਹੀਦੀ। ਬਸ ਚਾਹੀਦੀ ਹੈ ਜੇ ਇਕੱਲੀ ਬੰਦੇ ਦੀ ਹਿੰਮਤ ਚਾਹੀਦੀ ਹੈ ਵੀ ਹਾਂ, ਉਹ ਆਪਣੀ ਹਿੰਮਤ ਕਿੰਨੀ ਕੁ ਕਰਕੇ ਆਪਦਾ ਕੰਮ ਕਰ ਸਕਦਾ। ਤੁਸੀਂ ਆਹ ਦੇਖੋ, ਫਲ ਤੁਹਾਡੇ ਸਾਹਮਣੇ ਲੱਗਿਆ ਹੋਇਆ, ਇੱਕ ਵੇਲ ਨੂੰ ਫਲ ਹੈ ਇਹ। ਜੇ ਆਪਾਂ ਗਿਣੀਏ, ਮੋਟਾ ਜਿਹਾ ਫਲ ਲਾਈਏ ਇੱਕ ਵੇਲ ਨੂੰ, ਘੱਟੋ ਘੱਟ 200-400 ਗੁੱਸਾ ਵੱਡਾ ਹੋਊਗਾ ਤੇ ਛੋਟੇ ਤਾਂ ਪਤਾ ਨਹੀਂ ਕਿੰਨੇ ਕੁ ਹੋਣਗੇ। ਠੀਕ ਹੈ ਜੀ, ਇਸ ਲਈ ਜੇ ਕੋਈ ਬਾਗ ਦਾ ਬਾਈ ਕੰਮ ਕਰਦਾ ਹੈ, ਉਹ ਕਮੈਂਟਾਂ 'ਚ ਜ਼ਰੂਰ ਜਾਣਕਾਰੀ ਦਿਓ ਵੀ ਜੇ ਆਪਾਂ ਨੇ ਬੇਲਾਂ ਲਾਉਣੀਆਂ ਹੋਣ ਵਿੱਘੇ 'ਚ, ਅੱਧ ਵਿੱਘੇ 'ਚ, ਜਾਂ ਵੀ ਇਹ ਕਿੱਥੋਂ ਬੀਜ ਲਈਏ ਤੇ ਕਿੱਥੋਂ ਇਹਦੀ ਬੇਲ ਲਈਏ, ਸੌਰੀ। ਤੇ ਊਂ ਕਹਿੰਦੇ ਵੀ ਇਹ ਬਾਈ, ਇਹ ਮੁੰਡਾ ਦੱਸ ਕੇ ਗਿਆ, ਕਹਿੰਦਾ ਜਿਹੜੀ ਆਹ ਲਾਗਰ ਹੈ, ਕਹਿੰਦੇ ਜਦੋਂ ਇਹ ਪੱਤੇ ਝਾੜਦੀ ਹੈ, ਪੱਤੇ ਕੱਢਦੀ ਹੈ, ਇਹ ਲਾਗਰ ਦੱਬਦੇ ਲਾਗਰ ਵੀ ਹੋ ਜਾਂਦੀ ਹੈ ਵੈਸੇ। ਤੇ ਫਿਲਹਾਲ ਇਹ ਬਾਈ ਨੇ ਇੱਕੋ ਹੀ ਲਾਈ ਹੋਈ ਹੈ। ਇਹ ਕਹਿੰਦਾ ਮੈਂ ਜਾਲ ਲਾ ਕੇ ਇਹਨੂੰ ਥੋੜ੍ਹੀ ਜਿਹੀ ਵਧਾਊਂਗਾ ਵੀ। ਤੇ ਆਹ ਦੇਖੋ, ਊਂ ਇਹਦੀ ਜਿਹੜੀ ਜੜ ਹੈ, ਇੱਕ ਦਰਖਤ ਵਾਂਗੂ ਹੁੰਦੀ ਆ ਮਜ਼ਬੂਤ, ਬਾਹਲੀ ਜ਼ਿਆਦਾ ਮਜ਼ਬੂਤ ਹੈ। ਮੰਨ ਕੇ ਚੱਲੋ ਛੇਤੀ ਦਾਅ ਖਾਪਰੇ ਤੋਂ ਨਹੀਂ ਵੱਢੀ ਜਾਂਦੀ, ਜਿਵੇਂ ਆਪਾਂ ਉਹਦੇ ਨਾਲ ਉਹ ਕਰਦੇ ਹੁੰਦੇ ਆਗੇ, ਪੂਰੀ ਤਕੜੀ ਲੱਕੜ, ਇੱਕ ਲੱਕੜ ਦੀ ਤਰ੍ਹਾਂ ਵਾਂਗੂ ਇਹ ਮਜ਼ਬੂਤ ਹੈ। ਕੋਈ ਕੱਚੀ ਚੀਜ਼ ਨਹੀਂ ਹੈਗੀ ਵੀ ਜਿਹੜੀ ਮਾੜੇ ਜਿਹੇ ਨਾਲ ਟੁੱਟ ਜੂਗੀ। ਜੇ ਤੁਹਾਨੂੰ ਇਹ ਚੀਜ਼ ਬਾਈ ਦੀ ਵਧੀਆ ਲੱਗੀ ਤਾਂ ਜ਼ਰੂਰ ਕਮੈਂਟ ਕਰਿਓ। ਤੇ ਆ ਬਾਈ ਨੇ ਇੱਕ ਹੋਰ ਵੀ ਨਾਲ ਲਾਇਆ ਛੋਟਾ ਜਿਹਾ, ਤੇ ਮੈਨੂੰ ਬਹੁਤ ਸੋਹਣੀ ਚੀਜ਼ ਲੱਗੀ ਯਾਰ। ਤੇ ਕਿਉਂਕਿ ਆਪਾਂ ਇੱਕ ਬਸ ਆਪਣੇ ਮਨ ਦਾ ਭੁਲੇਖਾ ਹੁੰਦਾ ਹੈ ਵੀ ਆਪਾਂ ਨੂੰ ਐਂ ਹੁੰਦਾ ਯਾਰ ਇਹ ਹੋਣੀ ਨਹੀਂ, ਇਹ ਕਿੱਥੇ ਹੋਊਗੀ। ਪਰ ਹਾਂ, ਜਦੋਂ ਕੋਈ ਚੀਜ਼ ਆਪਾਂ ਲਾਈਏ, ਉਹ 'ਤੇ ਪਾਣੀ ਪਾਈਏ, ਵਿਸ਼ਵਾਸ ਰੱਖੀਏ, ਤਾਂ ਉਹ ਬਹੁਤ ਸੋਹਣੀ ਨਿਕਲਦੀ ਹੈ। ਤੇ ਆਹ ਦੇਖੋ, ਤੁਹਾਡੇ ਸਾਹਮਣੇ ਆ ਰਿਜ਼ਲਟ। ਤੇ ਜੇ ਕੋਈ ਆਪਣੇ ਖੇਤ ਦੇ ਵਿੱਚ ਲਾਉਣਾ ਚਾਹੁੰਦਾ ਹੈ, ਤਾਂ ਆਪਾਂ ਨੂੰ ਇਹਦਾ ਇੰਨਾ ਪਤਾ ਨਹੀਂ ਹੈਗਾ, ਤਾਂ ਹੀ ਮੈਂ ਕਿਹਾ ਕਮੈਂਟਾਂ ਦੇ ਵਿੱਚ ਜੇ ਕੋਈ ਜਾਣਕਾਰ ਹੈ ਤੇ ਗਾਹਾਂ ਦੀ ਗਾਹਾਂ ਰਾਏ ਮਿਲ ਜਾਂਦੀ ਹੈ, ਕਿਸੇ ਨੂੰ ਜਾਣਕਾਰੀ ਮਿਲ ਜਾਂਦੀ ਹੈ, ਉਹ ਜ਼ਰੂਰ ਦੱਸਿਓ। ਪਰ ਮੈਂ ਤੁਹਾਨੂੰ ਦੱਸਣਾ ਸੀ ਵੀ ਮਿੱਟੀ ਮੁੱਟੀ ਕੋਈ ਮਾਇਨੇ ਨਹੀਂ ਰੱਖਦੀ। ਆਹ ਦੇਖੋ, ਮਿੱਟੀ ਦੇ ਵਿੱਚ ਤਾਂ ਬਾਈ ਪਹਿਲਾਂ ਡਾਕਰ 'ਚ ਕਹਿੰਦੇ ਮੱਕੀ ਨਹੀਂ ਹੁੰਦੀ, ਮੱਕੀਆਂ ਵੀ ਪੂਰੀਆਂ ਸਿਰੇ ਦੀਆਂ ਹੁੰਦੀਆਂ ਨੇ ਮਿੱਟੀ ਦੇ ਵਿੱਚ, ਤੇ ਕਿਉਂਕਿ ਪਾਣੀ ਬਹੁਤ ਚੰਗੇ ਨੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਬਾਈ, ਬਾਈ ਦਾ ਹੌਸਲਾ ਵਧੂ, ਤੇ ਪੇਜ ਨੂੰ ਫੋਲੋ ਕਰ ਦਿਓ। ਦੇਖੋ ਜੀ।